ਕੀ ਨਾਮ ਹੈ ਕੀ ਨਾਮ ਹੈ ਕੇਸ਼ਵ ਮੱਜਾ ਮੱਜਾ ਕੀ ਗੱਲਬਾਤ ਕੀ ਹੋਈ ਆ ਪੁਲਿਸnabla ਵੀ ਅਸੀਂ ਦੇਖਿਆ ਕਿ ਹੱਥੋਪਾਈ ਹੁੰਦੇ ਨਜ਼ਰ ਆਏ ਨੇ ਕੀ ਗੱਲਬਾਤ ਹੋਈ ਆ ਹੱਥੋਪਾਈ ਕਿਸ ਜਣੇ ਨੇ ਪਲੇਜ ਤਾਂ ਕਿਸੇ ਆਦਾਨ ਪੁਲਿਸ ਦਾ ਕਾਤੇ ਹੋਇਆ ਦਾ ਕੋਈ ਨਹੀਂ ਨਾ ਪੁਲਿਸ ਦਾ ਸਾਡੇ ਕੋਈ ਵੀ ਨਾ ਤੁਸੀਂ ਪਬਲਿਕ ਨੂੰ ਆਸ਼ਵਾਸਨ ਕਰਨਾ ਸਾਡਾ ਕੋਈ ਰਾਸ਼ਟਰਵਾਦ ਦਾ ਕੋਈ ਰਾਧਾ ਅੱਜ ਸਾਡਾ ਇਰਾਦਾ ਹੈ ਕਿ ਉਹ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਅੱਜ ਸਾਰੇ ਵਪਾਰੀ ਲੋਕ ਹੈ ਕੋਈ ਵੀ ਦੇਖੋ ਤੁਸੀਂ ਇਹ ਨਹੀਂ ਕੋਈ ਬੰਦਾ ਗਿਆ ਕੋਈ ਲੱਗ ਫੜ ਕੇ ਲੈ ਲੈ ਸਾਡੀਆਂ ਭੈਣਾਂ ਮਾਤਾਵਾਂ ਸਾਰੀਆਂ ਤੇ ਨਾਲ ਬੈਠੇ ਆ ਕਿ ਵੀ ਧੰਗਾ ਚ ਦੇਖਿਆ ਕਿ ਕਿਸੇ ਘਰੇਲੂ ਲੜੀ ਨੂੰ ਆ ਕੇ ਆ ਕੇ ਬੈਠ ਗਿਆ ਧਰਨੇ ਚ ਪਰ ਅੱਜ ਬੈਠੇ ਆਪਣੇ ਕਿਸ ਨੂੰ ਹਰਾਸਤ ਚ ਲਿਆ ਉਹ ਨੌਜਵਾਨ ਕੌਣ ਹੈ ਉਹ ਨੌਜਵਾਨ ਸਾਡੇ ਗਰੁੱਪ ਦਾ ਹੀ ਹੈ 11 ਸਾਲ ਦਾ ਹੀ ਮੁੰਡਾ ਹੈ ਮੰਦਰ ਦਾ ਹੀ ਮੈਂਬਰ ਹੈ ਕੋਈ ਨਾ ਬੰਦਾ ਢੱਕ ਰਿਆ ਸੀਗਾ ਉਹ ਬੱਚੇ ਨੂੰ ਸੰਭਾਲਣ ਦੇ ਚੱਕਰ ਤੇ ਜਿਹੜੀਆਂ ਨੇ ਗੱਲ ਹੀ ਹੋ ਗਈ ਹੈ ਕੋਈ ਇਹੋ ਜਿਹਾ ਨੂੰ ਕੋਈ ਮਤਲਬ ਨਹੀਂ ਹੈ ਇਹ ਸਾਡੇ ਲਈ ਬੋਲੇ ਸਾਡੇ ਲਈ ਸਾਰੇ ਆਗੂ ਜਿਹੜੀ ਸਾਡੀ ਰੱਖਿਆ ਕਰਦੀ ਹੈ ਸਾਡੇ ਸਾਡੇ ਮਨ ਚ ਉਹਨਾਂ ਪਰ ਕੋਈ ਨਹੀਂ ਹੈਗਾ ਉਹ ਸਾਡੇ ਨਾਲ ਜੁੜੇ ਵੀ ਹੋਇਆ ਲੇਕਿਨ ਉਹਦਾ ਰਿਜ਼ਲਟ ਨਹੀਂ ਨਿਕਲ ਰਿਹਾ ਅੱਜ ਸਾਰਾ ਧਰਨਾ ਸਿਰਫ ਰਿਜ਼ਲਟ ਨੂੰ ਲੈ ਕੇ ਆ ਕਿੰਨੇ ਦੀ ਜਲਦੀ ਤੋਂ ਜਲਦੀ ਉਹਨਾਂ ਨੂੰ ਫੜਿਆ ਜਾਵੇ ਕਿਹੜਾ ਰੋਡ ਦੀ ਜਾਮ ਕੀਤਾ ਅੱਜ ਫਰੋਜਪੁਰ ਰੋਡ ਰੋਡ ਤੇ ਆਪਾਂ ਖਰਾਬਾ ਨਗਰ ਦੇ ਬਾਹਰ ਬੈਠੇ ਹੋਏ ਆਂ ਖਰਾਬਾ ਨਗਰ ਚੌਂਕ 'ਚ ਅੱਛਾ ਕਮੇਟੀ ਮੈਂਬਰੇ ਸੀ ਬਸ ਨਹੀਂ ਗੱਲਬਾਤ ਕੋਈ ਪੁਲਿਸ ਨਾਲ ਦੀ ਗੱਲਬਾਤ ਚਾਹੀਦੀ ਬੋਲੇ ਸਾਰੇ ਕਹਿ ਰਹੇ ਆ ਕਿ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰ ਰਹੇ ਆਂ ਲੇਕਿਨ ਇਹ 22 ਦਿਨ ਹੋਣ ਦੇ ਬਾਅਦ ਵੀ ਉਹਦੇ ਵੀ ਇਸ ਵਿੱਚ ਕੋਈ ਹੋਇਆ ਨਹੀਂ ਆ ਆ ਗਿਆ ਬੇਟਾ ਵੀ ਆ ਰਿਹਾ ਤੇ ਆਪਾਂ ਨੂੰ ਚਾਹੀਦਾ ਉਹ ਉਹ ਜੋਸ਼ਿਆ ਨੂੰ ਫੜ ਕੇ ਲੈ ਆਵੇ ਜੀ ਸਾਡੇ ਮਨ ਨੂੰ ਸ਼ਾਂਤੀ ਕਦੀ ਹੋਵੇ ਠੀਕ ਹੈ 10 ਮਿੰਟ ਨੂੰ ਕਢਾ ਲੈਂਦੇ ਸੀ ਗੱਲ ਹੋਈ ਆ ਸੀ ਦੇਖਿਆ ਕਾਫੀ ਗਹਿਮਾ ਗੈਮੀ ਜੜੀ ਹੋਈ ਆ ਸਰ ਜਿਹੜਾ ਜੀ ਇਹ ਚੱਲ ਰਿਹਾ ਪ੍ਰੋਟੈਸਟ ਚੱਲ ਰਿਹਾ ਹਾਂਜੀ ਪ੍ਰੋਟੈਸਟ ਚੱਲ ਰਿਹਾ ਗੱਲ ਰਹੀ ਆ ਵੀ ਪੀਸਫੁਲੀ ਪ੍ਰੋਟੈਸਟ ਹੋ ਜਾ ਉਹਨਾਂ ਦਾ ਅਧਿਕਾਰ ਹੈ ਲਾਈਨ ਰੋਡ ਨੂੰ ਆਪਣੇ ਹੱਥ ਚ ਇਹਨਾਂ ਰੱਖੋ ਤੇ ਨੈਸ਼ਨਲ ਹਾਈਵੇ ਨੂੰ ਜਾ ਹੁੰਨਾ ਕਰੋ ਅਸੀਂ ਇਹਨਾਂ ਨੂੰ ਤਾਂ ਇਹੀ ਅਪੀਲ ਕਰਦੇ ਵੀ ਨੈਸ਼ਨਲ ਹਾਈਵੇ ਨੂੰ ਕਿਸੇ ਲੋਕਾਂ ਨੂੰ ਖੱਜਲ ਖਵਾਰ ਨਾ ਕਰੋ ਜਿਹੜੇ ਤੁਹਾਡੇ ਮੁੱਦੇ ਆ ਉਹ ਤੁਸੀਂ ਆਪ ਆ ਕੇ ਸਰਕਟ ਹਾਊਸ ਦਾ ਅਸੀਂ ਹਾਲ ਖਲਾਇਆ ਸੀਗੇ ਇਸੇ ਕਰਕੇ ਵੀ ਆਪਣੀ ਪਰ ਇੱਥੇ ਜੈਮੋਗਾਮੀ ਕਰਨ ਲੱਗੇ ਇੱਕ ਦੂਜੇ ਨਾਲ ਭੜਨ ਲੱਗੇ ਉਹਦੀ ਹੀ ਗੱਲ ਹੈ। ਬਸ ਉਹ ਲਾਈਨ ਰੋਡ ਦੀ ਸਥਿਤੀ ਨੂੰ ਦੇਖਦੇ ਹੋਏ ਬਸ ਅਸੀਂ ਕੀਤਾ। ਬਿਲਹਾਨ ਇੱਕੀ ਨੌਜਵਾਨ ਨੂੰ ਹਰਾਸੀ ਜਾ ਕੋਈ ਹੋਰ ਵੀ। ਰਾਸ ਸੱਚ ਜੀ ਐਵੇਂ ਜਾਂ ਵੀ ਥੋੜਾ ਹਾਊਸ ਗੈਸਟ ਕੀਤਾ ਵੀ ਇਹ ਮਾਹੌਲ ਜੇ ਸ਼ਾਂਤ ਹੋ ਜਾ। ਇਹਨਾਂ ਨੂੰ ਸਮਝਾ ਰਹੇ ਹਾਂ ਬਸ। ਕੋਈ ਗੱਲਬਾਤ ਚੱਲ ਰਹੀ ਹੈ ਜੀ ਇਹਨਾਂ ਦੀ ਟੀਮ ਦੇ ਨਾਲ। ਗੱਲਬਾਤ ਚੱਲ ਰਹੀ ਹੈ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਸਾਰੀ ਗੱਲਬਾਤ ਚੱਲ ਰਹੀ ਹੈ। ਦੇਖੋ ਜੀ ਹੁਣ ਇਹਨਾਂ ਤੇ ਅਟੈਚਪੈਂਡ ਕਰਦੇ ਇੱਕ ਨਾ ਇੱਕ ਮਹੀਨੇ ਦਾ ਕਹਿੰਦੇ ਸਮਾਂ ਹੋ ਗਿਆ ਕਹਿੰਦੇ ਸਿਰਫ ਚੋਰ ਜਿਹੜੇ ਨੇ ਉਹਨਾਂ ਦੀ ਸੀਸੀਟੀਵੀ ਵੀ ਆਈਆ ਫੜੇ ਨਹੀਂ ਗਿਆ ਤਰੂਸ਼ ਜਿਹੜਾ ਪਾਇਆ ਦੇਖੋ ਜੀ ਪੁਲਿਸ ਤਾਂ ਆਪਣੀ ਕੋਸ਼ਿਸ਼ ਕਰ ਸਕਦੇ ਆ ਜਿਹੜੀ ਕੋਸ਼ਿਸ਼ ਆ ਪੁਲਿਸ ਪਹਿਲੇ ਦਿਨ ਤੋਂ ਦੇਵਾਂ ਤੋਂ ਲੱਗੀ ਹੋਈ ਆ ਸਭ ਕੁਝ ਜੋ ਵੀ ਸੀਸੀਟੀਵੀ ਚੰਡੀਗੜ੍ਹ ਤੱਕ ਪਹੁੰਚੇ ਆ ਅੱਗੋਂ ਜੋ ਵੀ ਆ ਉਹ ਹੁਣ ਜੋ ਵੀ ਕਰੂਨ ਦੇ ਹਸਾਬ ਨਾਲ ਚੱਲੀ ਆ 10 ਕਿਲੋਮੀਟਰ ਤੱਕ ਕੈਮਰੇ ਖੰਗਾਲੀ ਜਾਂਦੇ ਬਿਲਕੁਲ ਬਿਲਕੁਲ ਸਰ ਪੰਜਾਂ ਲੱਟੀ ਵਾਈ ਹੋ ਗਈ ਨਹੀਂ ਹੋਈ ਗੱਲ ਹੋਈ ਆ ਸੀ ਦੇਖਿਆ ਕਾਫੀ ਗੈਮਾ ਗੈਮੀ ਜੜੀ ਹੋਈ ਆ ਸਰ ਜਿਹੜਾ ਜੀ ਇਹ ਚੱਲ ਰਿਹਾ ਪ੍ਰੋਟੈਸਟ ਚੱਲ ਰਿਹਾ ਹਾਂਜੀ ਪ੍ਰੋਟੈਸਟ ਚੱਲ ਰਿਹਾ ਗੱਲ ਰਹੀ ਹੈ ਵੀ ਪੀਸਫੁਲੀ ਪ੍ਰੋਟੈਸਟ ਹੋ ਜਾ ਉਹ ਇਹਨਾਂ ਦਾ ਅਧਿਕਾਰ ਹੈ ਲਾਈਨ ਰੋਡ ਨੂੰ ਆਪਣੇ ਹੱਥ 'ਚ ਨਾ ਰੱਖੋ ਨੈਸ਼ਨਲ ਹਾਈਵੇ ਨੂੰ ਜਾਮ ਨਾ ਕਰੋ ਅਸੀਂ ਇਹਨਾਂ ਨੂੰ ਤਾਂ ਇਹੀ ਅਪੀਲ ਕਰਦੇ ਵੀ ਨੈਸ਼ਨਲ ਹਾਈਵੇ ਨੂੰ ਕਿਸੇ ਲੋਕਾਂ ਨੂੰ ਖੱਜਲ ਖਵਾਰ ਨਾ ਕਰੋ ਜਿਹੜੇ ਤੁਹਾਡੇ ਮੁੱਦੇ ਆ ਉਹ ਤੁਸੀਂ ਆਪ ਆ ਕੇ ਸਰਕਟ ਹਾਊਸ ਦਾ ਸੀ ਹਾਲ ਖਲਾਇਆ ਸੀ ਇਸੇ ਕਰਕੇ ਵੀ ਆਪਣੀ ਜਿਹੜੀ ਵੀ ਤੁਹਾਡੀ ਇਨਕੁਆਰੀਜ਼ ਆ ਉਹ ਕਲੀਅਰ ਕਰ ਲਓ ਪਰ ਇੱਥੇ ਡੈਮੋਗਾਮੀ ਕਰਨ ਲੱਗੇ ਇੱਕ ਦੂਜੇ ਨਾਲ ਭੜਨ ਲੱਗੇ ਉਹਦੀ ਹੀ ਗੱਲ ਹੈ ਬਸ ਉਹ ਲਾਈਨ ਰੋਡ ਦੀ ਸਥਿਤੀ ਨੂੰ ਦੇਖਦੇ ਹੋਏ ਬਸ ਅਸੀਂ ਕਿਤੇ ਮਿਲਹਾਲ ਇੱਕੀ ਨੌਜਵਾਨ ਨੂੰ ਹਰਾਸ ਕੀਤਾ ਜਾਂ ਕੋਈ ਹੋਰ ਵੀ ਹਰਾਸ ਸੱਚ ਜੀ ਐਵੇਂ ਜਾਂ ਵੀ ਥੋੜਾ ਹਾਊਸ ਰੈਸਟ ਕੀਤਾ ਵੀ ਇਹ ਮਾਹੌਲ ਜੇ ਸ਼ਾਂਤ ਹੋ ਜਾਏ ਇਹਨਾਂ ਨੂੰ ਸਮਝਾ ਰਹੇ ਹਾਂ ਬਸ ਕੋਈ ਗੱਲਬਾਤ ਚੱਲ ਰਹੀ ਹੈ ਜੀ ਇਹਨਾਂ ਦੀ ਟੀਮ ਦੇ ਨਾਲ ਗੱਲਬਾਤ ਚੱਲ ਰਹੀ ਹੈ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਸਾਰੀ ਗੱਲਬਾਤ ਚੱਲ ਰਹੀ ਹੈ ਦੇਖੋ ਜੀ ਹੁਣ ਇਹਨਾਂ ਤੇ ਅਟੈਂਡ ਕਰ ਇੱਕ ਨਾ ਇੱਕ ਮਹੀਨੇ ਦਾ ਕਹਿੰਦੇ ਸਮਾਂ ਹੋ ਗਿਆ ਕਹਿੰਦੇ ਸਿਰਫ ਚੋਰ ਜਿਹੜੇ ਨੇ ਉਹਨਾਂ ਦੀ ਸੀਸੀ ਨੀਵੀ ਵੀ ਆਈ ਜਾਂ ਫਰੇ ਨਹੀਂ ਗਿਆ ਰੂਸ਼ ਜਿਹੜਾ ਪਾਇਆ ਦੇਖੋ ਜੀ ਪੁਲਿਸ ਤਾਂ ਆਪਣੀ ਕੋਸ਼ਿਸ਼ ਕਰ ਸਕ ਦੇਵਾਂ ਤੋਂ ਲੱਗੀ ਹੋਈ ਆ ਸਭ ਕੁਝ ਜੋ ਵੀ ਸੀਸੀਟੀਵੀ ਚੰਡੀਗੜ੍ਹ ਤੱਕ ਪਹੁੰਚੇ ਆ ਅੱਗੋਂ ਜੋ ਵੀ ਆ ਉਹ ਹੁਣ ਜੋ ਵੀ ਕਰੂਨ ਦੇ ਹਿਸਾਬ ਨਾਲ ਚੱਲੀ ਜਾਂਦਾ 10 ਕਿਲੋਮੀਟਰ ਤੱਕ ਕੈਮਰੇ ਖੰਗਾਲੀ ਜਾਂਦੇ ਬਿਲਕੁਲ ਬਿਲਕੁਲ ਸਰ ਕੰਪਨੀ ਨਾਟੀ ਬਈ ਹੋ ਗਈ ਨਹੀਂ ਹੋਈ